ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਤੋਖ ਸਿੰਘ, ਪਿੰਡ ਰਣਜੀਤ ਬਾਗ ਦਾ ਰਹਿਣ ਵਾਲਾ। ਮੈਂ ਪਿੰਡ ਦੇ ਵਿਕਾਸ ਵਾਸਤੇ ਕੰਮ ਕਰਨਾ ਚਾਹੁੰਦਾ ਅਤੇ ਮੇਰੀ ਧਰਮ ਪਤਨੀ ਦਰਸ਼ਨ ਕੌਰ ਜੀ ਸਰਪੰਚ ਚੁਣੇ ਗਏ ਨੇ।
ਜੀ ਮਾਤਾ ਜੀ, ਪਿੰਡ ਦੇ ਲੋਕਾਂ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸਾਰੇ ਪਿੰਡ ਨੇ ਬੜਾ ਸੁਚੱਜੇ ਢੰਗ ਨਾਲ ਚੁਣਿਆ ਸਰਪੰਚ। ਅਸੀਂ ਜੋ ਵੀ ਪਿੰਡ ਦਾ ਵਿਕਾਸ ਹੋਏਗਾ, ਬੜਾ ਵਧੀਆ ਤਰੀਕੇ ਨਾਲ ਕਰਾਂਗੇ।
ਕਿਹੜੇ ਕਿਹੜੇ ਪਿੰਡ ਦੇ ਕੰਮ ਹੋਣ ਵਾਲੇ?
ਸਾਡੇ ਪਿੰਡ 'ਚ ਪਾਣੀ ਦਾ ਵਿਕਾਸ ਹੋਣ ਵਾਲਾ, ਗਲੀਆਂ ਨਾਲੀਆਂ ਵੀ ਬਣਨ ਵਾਲੀਆਂ ਨੇ।
ਅ, ਮਾਤਾ ਜੀ, ਅ, ਦੇਖੀਦਾ ਪਿੰਡਾਂ ਦੇ ਵਿੱਚ ਸੋਹਣੀ ਪਾਰਕਿੰਗ ਬਣੀ ਹੁੰਦੀ ਆ, ਸੋ ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਨੇ, ਨੌਜਵਾਨਾਂ ਦਾ ਓਪਨ ਜਿੰਮ ਹੁੰਦੀ ਆ, ਡਿਸਪੈਂਸਰੀ ਹੁੰਦੀ ਆ, ਵਧੀਆ ਦਿੱਖ ਹੁੰਦੀ ਆ, ਲਾਈਟਾਂ ਲੂਟਾਂ ਲੱਗੀਆਂ ਹੁੰਦੀਆਂ ਨੇ, ਫੁੱਲ ਬੂਟੇ ਲੱਗੇ।
ਹਾਂ
ਕੀ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇਹੋ ਜਿਹੀ ਸੁਵਿਧਾ ਹੈਗੀ ਆ?
ਨਹੀਂ, ਅੱਗੇ ਬਿਲਕੁਲ ਨਹੀਂ ਹੈਗੀ। ਤਾਂ ਹੁਣ ਸਾਡੇ ਵਿਚਾਰ ਆ ਕਿ ਜੋ ਵੀ ਆਏਗਾ ਕੋਈ, ਜਿਸ ਤਰ੍ਹਾਂ ਦਾ ਵੀ ਕੰਮ ਚੱਲਾਂਗੇ, ਚੱਲੇਗਾ, ਚਲਾਵਾਂਗੇ, ਲਾਈਟਾਂ ਵੀ ਲਵਾਵਾਂਗੇ, ਸਭ ਕੁਛ ਹੀ ਕਰਾਂਗੇ।
ਜੀ।
ਹਾਂਜੀ।
ਜੀ ਮਾਤਾ, ਰਾਸ਼ਨ ਕਾਰਡ ਦੀ ਸਮੱਸਿਆ ਵੀ ਪਿੰਡਾਂ 'ਚ ਹੁੰਦੀ ਆ, ਕੀ ਤੁਹਾਡੇ ਵੱਲੋਂ?
ਹਾਂਜੀ ਹਾਂਜੀ, ਉਹ ਤਾਂ ਬਹੁਤ ਜ਼ਿਆਦਾ ਵਾ, ਤਾਂ ਸਾਰੇ ਇਹੀ ਬੋਲਿਆ ਜਾਂਦਾ ਕਿ ਸਾਈਡ ਬੰਦ ਆ। ਜਦੋਂ ਵੀ ਸਾਈਡ ਖੁੱਲ੍ਹੇਗੀ, ਸਾਰਿਆਂ ਦਾ ਕੰਮ ਕਰਵਾਇਆ ਜਾਏਗਾ।
ਜੀ ਮਾਤਾ ਜੀ, ਕੱਚੇ ਕੋਠਿਆਂ ਦੀ ਗ੍ਰਾਂਟ ਪਿੰਡਾਂ 'ਚ ਆਈ ਆ, ਤੋਂ ਨਵੇਂ ਫਾਰਮ ਵੀ ਭਰੇ ਗਏ ਨੇ, ਉਹ ਸ਼ੈੱਡਾਂ ਦੇ ਪੈਸੇ ਵੀ ਪਿੰਡਾਂ 'ਚ ਆਉਂਦੇ ਨੇ, ਉਹ ਫਲੱਸ਼ਾਂ ਦੇ ਪੈਸੇ ਵੀ ਆਉਂਦੇ ਨੇ।
ਹਾਂਜੀ। ਹਾਂਜੀ।
ਕੀ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਕੱਚੇ ਕੋਠਿਆਂ ਦੀ ਗ੍ਰਾਂਟ ਦੇ ਆਈ ਆ ਕਿ ਜਾਂ ਮਤਲਬ ਕਿੰਨੇ ਭਰੇ ਗਏ ਨਵੇਂ ਜਿਹੜੇ?
ਬਾਰਾਂ ਚੌਦਾਂ।
ਬਾਰਾਂ ਚੌਦਾਂ ਭਰੇ ਨੇ ਤੇ ਪਰ ਆਈ ਨਹੀਂ ਹੈਗੀ। ਹਾਂਜੀ। ਹਾਂ, ਫਲੱਸ਼ਾਂ ਵੀ ਪਿੰਡ 'ਚ ਹੈ ਬਣਨ ਵਾਲੀਆਂ। ਹਾਂਜੀ।
ਸੋ ਹੁਣ ਅ, ਕਈ ਵਾਰੀ ਸੈਂਟਰ ਗੌਰਮੈਂਟ ਜਾਂ ਪੰਜਾਬ ਵੱਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ ਨੇ, ਸੋ ਪਿੰਡ ਵਿੱਚ ਕਿਤੇ ਨਾ ਕਿਤੇ ਈਰਖਾ ਵਧੀਆ ਧੜੇਬੰਦੀ ਹੁੰਦੀ ਹੈ ਤਾਂ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ, ਤੇ ਤੁਹਾਡੇ ਵੱਲੋਂ ਕੀ?
ਨਹੀਂ ਨਹੀਂ, ਸਾਡੀ ਕੋਈ ਧੜੇਬਾਜ਼ੀ ਨਹੀਂ ਹੋਏਗੀ ਨਾ, ਬਿਲਕੁਲ ਨਹੀਂ। ਜੋ ਵੀ ਸਾਡੇ ਸਾਰੇ ਆਪਣੇ ਹੀ ਆ ਅਤੇ ਆਪਣੇ ਕਰਕੇ ਹੁਣ ਕੰਮ ਕੀਤਾ ਜਾਏਗਾ, ਕੋਈ ਇਹੋ ਜਿਹੀ ਵਧੀਕੀ ਨਹੀਂ ਹੈਗੀ। ਹਾਂਜੀ।
ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ, ਤੁਹਾਨੂੰ ਉਹਨਾਂ ਨੇ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ?
ਹਾਂਜੀ, ਅਸੀਂ ਤਾਂ ਇਹੋ ਚਾਹੁੰਦੇ ਹਾਂ ਕਿ ਅਸੀਂ ਜੋ ਸਰਕਾਰ ਚਾਹੇ, ਜਿਸ ਤਰ੍ਹਾਂ ਦਾ ਵੀ ਪੈਸਾ ਆਏ, ਥਾਂ ਪਰ ਥਾਂ ਲਾਵਾਂਗੇ ਤਾਂ ਲੱਗੇਗਾ ਅਤੇ ਕੰਮ ਪੂਰੇ ਹੋਣੇ ਚਾਹੀਦੇ ਅਤੇ ਪੂਰੇ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੇਨਤੀ ਕਰਦੇ ਹਾਂ, ਸਾਡੀ ਭਰਜਾਈ ਜੀ ਆਪਣੇ ਸਰਪੰਚ ਚੁਣੇ ਗਏ ਦਰਸ਼ਨ ਕੌਰ ਜੀ, ਅਸੀਂ ਪਿੰਡ ਦਾ ਬਹੁਤ ਤਹਿ ਦਿਲੋਂ ਧੰਨਵਾਦ ਆ ਕਿ ਜਿਨ੍ਹਾਂ ਸਾਨੂੰ ਕੀਮਤੀ ਵੋਟਾਂ ਪਾ ਕੇ ਸਾਨੂੰ ਵਿਕਾਸ ਕਰਨ ਵਾਸਤੇ ਅੱਗੇ ਸੇਵਾ ਦਾ ਮੌਕਾ ਦਿੱਤਾ। ਅਤੇ ਅਸੀਂ ਪਿੰਡ ਦੇ ਜਿਹੜੇ ਵਿਕਾਸ ਹੈ, ਇਹ ਸਾਨੂੰ ਇੱਕ ਤਾਂ ਸਾਡੇ ਪਾਰਕਿੰਗ ਹੈ ਨਹੀਂ, ਨੰਬਰ ਇੱਕ, ਅਤੇ ਨੰਬਰ ਦੋ ਸਾਡੇ ਨਾਲ ਪਾਣੀ ਦੀ ਵਿਕਾਸ ਦੀ ਬਹੁਤ ਤੰਗੀ ਹੈ। ਇਹ ਕਿਤੇ ਕਿਰਪਾ ਕਰਕੇ ਸਾਡਾ ਵਿਕਾਸ। ਅਤੇ ਮੇਰਾ ਸ਼ੁਭ ਨਾਮ ਬਲਕਾਰ ਸਿੰਘ ਹੈ।
ਜੀ, ਇਹ ਕਦੀ ਪਹਿਲੋਂ ਵੀ ਤੁਸੀਂ ਪ੍ਰਸ਼ਾਸਨ ਨੂੰ ਜਾਂ ਸਰਕਾਰੀ ਦਰਬਾਰੇ ਕੋਈ ਅਪੀਲ ਕੀਤੀ ਜਾਂ ਵੀ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ?
ਅਸੀਂ ਸਾਰਾ ਜੇ ਨਵੇਂ ਬਣੇ ਆ, ਨਵੇਂ ਬਣਨ ਤੋਂ ਬਾਅਦ ਸ਼ਮਸ਼ੇਰ ਜੀ ਨੂੰ ਬੇਨਤੀ ਕੀਤੀ ਹੈ, ਜਿਹੜਾ ਹਲਕਾ ਇੰਚਾਰਜ ਦੀਨਾਨਗਰ ਨੇ, ਅਤੇ ਉਹਨੂੰ ਮਤਲਬ ਤੈਅ ਉਹਨਾਂ ਨੇ ਸਾਡੀ ਸਮੱਸਿਆ ਗੱਲ ਹੱਲ ਰੱਖੀ ਹੈ ਅਤੇ ਅਗਾਂਹ ਵਾਸਤੇ ਹੁਣ ਵੇਖੋ ਜੋ ਵੀ ਬਣਦਾ ਇਹਦਾ।
ਜੀ ਜੀ ਵੀਰ ਜੀ, ਪਿੰਡ ਦੇ ਲੋਕਾਂ ਮਾਤਾ ਜੀ ਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪੁਸ਼ਪਿੰਦਰ ਸਿੰਘ ਅਤੇ ਮੇਰੇ ਚਾਚੀ ਜੀ ਆ ਜਿਹੜੇ ਇਸ ਵੇਲੇ ਮੌਜੂਦਾ ਸਰਪੰਚ ਵਾ, ਦਰਸ਼ਨ ਕੌਰ ਜੀ। ਪਿੰਡ ਵਾਲਿਆਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਮਤਲਬ ਵੀ ਇਸ ਕਾਬਿਲ ਸਮਝਿਆ ਅਤੇ ਆਪਣੀ ਕੀਮਤੀ ਵੋਟਾਂ ਪਾ ਕੇ ਸਾਨੂੰ ਸਰਪੰਚੀ ਦਾ ਤਾਜ ਸਾਡੇ ਸਿਰ ਬਖਸ਼ਿਆ।
ਸਰ, ਪਿਛਲੇ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣਗੇ?
ਵੇਖੋ ਸਰ, ਪਿਛਲੀ ਪੰਚਾਇਤ ਵੀ ਬਹੁਤ ਵਧੀਆ ਸੀ, ਉਹਨਾਂ ਨੇ ਵੀ ਕਾਫੀ ਕੰਮ ਪਿੰਡ ਵਿੱਚ ਜਿਹੜੇ ਕੀਤੇ ਆ ਅਤੇ ਅੱਗੇ ਜੋ ਵੀ ਕੰਮ ਅਧੂਰੇ ਰਹਿੰਦੇ ਆ, ਸ਼ਮਸ਼ਾਨ ਘਾਟ ਦਾ ਕੰਮ ਆ, ਗਲੀਆਂ ਨਾਲੀਆਂ ਦਾ, ਪਿੰਡਾਂ 'ਚ ਜਿਸ ਤਰ੍ਹਾਂ ਲਾਈਟਾਂ ਦਾ, ਕੈਮਰਿਆਂ ਦਾ, ਪਿੰਡ ਦਾ ਸੁੰਦਰੀਕਰਨ ਮਤਲਬ ਵੀ ਕਾਫ ਜੋ ਵੀ ਹੋ ਮਤਲਬ ਵੀ ਹੋਏਗਾ ਕਰਾਂਗੇ ਬਿਲਕੁਲ।
ਸੋ ਇੱਕ ਨੌਜਵਾਨ ਆਗੂ ਹੋਣ ਦੇ ਨਾਤੇ ਬਾਕੀ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਵੇਖੋ ਸਰ, ਨੌਜਵਾਨਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹਰ ਕੰਮ ਵਿੱਚ ਅਤੇ ਇਹ ਇਸ ਸਰਪੰਚੀ ਵਿੱਚ ਵੀ ਉਹਨਾਂ ਨੇ ਸਾਨੂੰ ਬਹੁਤ ਆਪਣੀ ਕੀਮਤੀ ਵੋਟਾਂ ਪਾ ਕੇ ਨੌਜਵਾਨਾਂ ਦਾ ਬਹੁਤ ਸਾਥ ਰਿਹਾ ਸਾਨੂੰ। ਉਹਨਾਂ ਨੇ ਸਾਨੂੰ ਇਸ ਕਾਬਿਲ ਸਮਝਿਆ ਅਤੇ ਸਰਪੰਚ ਬਣਾਇਆ ਅਤੇ ਅਸੀਂ ਵੀ ਨੌਜਵਾਨਾਂ ਨਾਲ ਹਰ ਪੱਖ 'ਤੇ ਖੜ੍ਹੇ ਹਾਂ। ਜਿਹੜੇ ਵੀ ਉਹਨਾਂ ਨੂੰ ਜਿਸ ਤਰ੍ਹਾਂ ਦੀ ਕੋਈ ਸਰਕਾਰ ਵੱਲੋਂ ਸਹੂਲਤ ਆਏਗੀ, ਨੌਜਵਾਨਾਂ ਨੂੰ ਪਹਿਲ ਦੇ ਆਧਾਰ 'ਤੇ ਦਿੱਤੀ ਜਾਏਗੀ। ਵੈਸੇ ਵੀ ਵਾਹਿਗੁਰੂ ਦੀ ਬੜੀ ਕਿਰਪਾ ਵਾ, ਆਪਣੇ ਪਿੰਡ 'ਚ ਸਾਰੇ ਨੌਜਵਾਨ ਸਰਦਾਰ ਵਾ, ਬਾਣੀ ਨਾਲ ਜੁੜੇ ਆ, ਨਸ਼ੇ ਤੋਂ ਮੁਕਤ ਵਾ ਅਤੇ ਬਾਕੀ ਅਸੀਂ ਨੌਜਵਾਨਾਂ ਦੀ ਹਰ ਪੱਖ ਤੋਂ ਅਸੀਂ ਉਹਨਾਂ ਦੀ ਮਦਦ ਕਰਾਂਗੇ ਜਿਸ ਤਰ੍ਹਾਂ ਦੀ ਵੀ ਉਹਨਾਂ ਨੂੰ ਲੋੜ ਹੋਏਗੀ।
ਅ, ਵੀਰ ਜੀ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ, ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਹੈਗੀ ਹੈ, ਜਿਹੜੇ ਯੋਗ ਲੋਕ ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ?
ਹਾਂਜੀ ਹਾਂਜੀ ਭਾਅ ਜੀ ਬਿਲਕੁਲ, ਜਿਹੜੇ ਰਾਸ਼ਨ ਕਾਰਡ ਜਿਨ੍ਹਾਂ ਦੇ ਬਣਨ ਵਾਲੇ ਆ ਉਹਨਾਂ ਦੇ ਬਣਾਵਾਂਗੇ। ਅਜੇ ਸਾਈਟ ਬਿਜੀ ਚੱਲਦੀ ਪਈ ਆ, ਸਾਈਟ ਓਪਨ ਜਿੱਦਣ ਵੀ ਹੋਈ ਅਤੇ ਅਸੀਂ ਗੁਰਦੁਆਰਾ ਸਾਹਿਬ ਅਲੌਂਸਮੈਂਟ ਕਰਕੇ ਅਤੇ ਜਿਨ੍ਹਾਂ ਜਿਨ੍ਹਾਂ ਦੇ ਲੋੜ ਹੋਏਗੀ, ਜਿਨ੍ਹਾਂ ਜਿਨ੍ਹਾਂ ਦੇ ਯੋਗ ਹੋਣਗੇ, ਉਹਨਾਂ ਦੇ ਜ਼ਰੂਰ ਅਪਲਾਈ ਕਰਾਂਗੇ, ਬਣਾਵਾਂਗੇ ਉਹਨਾਂ ਦੇ।
ਮਨਰੇਗਾ ਦੀ ਗੱਲ ਹੈ, ਮਨਰੇਗਾ ਦੇ ਵਿੱਚ ਵੀ ਅਹ, ਜਿਹੜੇ ਯੋਗ ਲੋਕ ਹੁੰਦੇ ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ ਪਿੰਡ 'ਚ, ਸੋ ਨਜਾਇਜ਼ ਨਾ ਪਾਏ ਜਾਂਦੇ ਆ।
ਹਾਂਜੀ ਹਾਂਜੀ।
ਕੀ ਤੁਹਾਡੇ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਂਦਾ?
ਨਹੀਂ ਸਰ, ਇੱਦਾਂ ਦਾ ਕੋਈ ਨਹੀਂ ਹੋਏਗਾ ਸਾਡੇ ਵੱਲੋਂ। ਅਸੀਂ ਜਿਹੜੇ ਯੋਗ ਵਾ ਅਸੀਂ ਉਹਨਾਂ ਦੇ ਜੋਬ ਕਾਰਡ ਬਣਾਵਾਂਗੇ। ਸੈਕਟਰੀ ਸਾਹਿਬ ਨੂੰ ਅਸੀਂ ਦਿੱਤੇ ਆ, ਉਹਨਾਂ ਨੂੰ ਸੈਕਟਰੀ ਸਾਹਿਬ ਨੂੰ ਮਿਲ ਕੇ ਅਸੀਂ ਪਰਸਨਲ ਉਹਨਾਂ ਨਾਲ ਮੀਟਿੰਗ ਕਰਾਂਗੇ, ਉਹਨਾਂ ਨੂੰ ਕਹਾਂਗੇ ਜੋ ਯੋਗ ਵਾ ਉਹਨਾਂ ਦੇ ਜੋਬ ਕਾਰਡ ਬਣਾਵਾਂਗੇ ਅਤੇ ਉਹਨਾਂ ਨੂੰ ਅਸੀਂ ਪੈਸੇ ਦਵਾਵਾਂਗੇ, ਉਹਨਾਂ ਨੂੰ ਕੰਮ ਕਰਾਂਗੇ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ, ਕੀ ਲੱਗਦਾ ਇੱਥੇ ਸਟਾਫ ਦੀ ਕਮੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ?
ਸਰ, ਐਜੂਕੇਸ਼ਨ ਬੱਚੇ ਅੱਜ ਕੱਲ੍ਹ ਬਹੁਤ ਐਡਵਾਂਸ ਚੱਲਦੇ ਪਏ ਆ, ਐਜੂਕੇਸ਼ਨ ਬੜੀ ਵਧੀਆ ਵਾ, ਲਾਗੇ ਆਪਣੇ ਮਤਲਬ ਵੀ ਹਰ ਪੱਖ ਤੋਂ ਬਹੁਤ ਵਧੀਆ ਸਾਡਾ ਪਿੰਡ ਵਾ, ਐਜੂਕੇਸ਼ਨ 'ਤੇ ਨੰਬਰ ਇੱਕ ਵਾ। ਹਾਂਜੀ, ਕੋਈ ਕਮੀ ਨਹੀਂ ਹੈਗੀ।
ਯਾਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਲੋਕਾਂ ਨੂੰ ਥਾਣੇ ਕਚਹਿਰੀਆਂ 'ਚ ਧੱਕੇ ਖਾਣੇ ਪੈਂਦੇ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ।
ਹਾਂਜੀ ਹਾਂਜੀ।
ਸੋ ਕਿਵੇਂ ਤੁਹਾਡੀ ਅਗਵਾਈ 'ਚ ਉਪਰਾਲਾ ਕੀਤਾ ਜਾਏ?
ਸਰ, ਸਾਡੀ ਤਾਂ ਇਹੋ ਕੋਸ਼ਿਸ਼ ਆ ਪੈ ਵੀ ਪਹਿਲਾਂ ਤਾਂ ਝਗੜਾ ਕੋਈ ਹੋਏ ਨਾ। ਜੇ ਬਾਈ ਚਾਂਸ ਕੋਈ ਗੱਲਬਾਤ ਨਿੱਕੀ ਮੋਟੀ ਹੋ ਵੀ ਜਾਂਦੀ ਆ ਤਾਂ ਅਸੀਂ ਮਤਲਬ ਵੀ ਥਾਣਿਆਂ ਕਚਹਿਰੀਆਂ ਤੱਕ ਪਹੁੰਚਣ ਦਾ ਕੋਸ਼ਿਸ਼ ਹੀ ਨਹੀਂ ਕਰਦੇ। ਅਸੀਂ ਘਰੇ ਬਹਿ ਕੇ ਉਹਨੂੰ ਸੁਲਝਾ ਲਈਦਾ ਵਾ। ਇੱਕ ਦੋ ਸਾਡੀ ਪੰਚਾਇਤ ਜਦੋਂ ਦੀ ਬਣੀ ਆ, ਇੱਕ ਦੋ ਵਾਰੀ ਮਸਲਾ ਬਣਿਆ ਵੀ ਇਸ ਤਰ੍ਹਾਂ ਦਾ, ਅਤੇ ਉਹ ਸਾਰਿਆਂ ਨੇ, ਨੌਜਵਾਨਾਂ ਨੇ ਰਲ ਕੇ, ਜੋ ਸਾਡੇ ਸਰਪੰਚ ਸਾਹਿਬ, ਸਾਡੀ ਮੈਂਬਰ ਪੰਚਾਇਤ, ਜੋ ਵੀ ਸਾਰਿਆਂ ਨੇ ਰਲ ਕੇ ਬਹੁਤ ਵਧੀਆ ਸਾਥ ਦਿੱਤਾ ਵਾ ਅਤੇ ਉਹ ਅਸੀਂ ਘਰੇ ਬੈਠ ਕੇ ਆਪਣੇ ਨਿਬੇੜ ਲਿਆ, ਬਹੁਤ ਵਧੀਆ।
ਸਖਤ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਇੱਕ ਨੌਜਵਾਨ ਆਗੂ ਹੋਣ ਦੇ ਨਾਤੇ ਕਿਵੇਂ ਦੇਖਦੇ ਹੋ ਇਹ ਪੰਜਾਬ ਸਰਕਾਰ ਦੀ ਕਾਰਵਾਈ?
ਹਾਂਜੀ। ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਵਾ ਸਰ। ਉਹਨਾਂ ਨੇ ਇੱਕ ਆਪਣਾ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਵਾ ਵੀ ਜੇ ਕੋਈ ਜਿਸ ਤਰ੍ਹਾਂ ਨਸ਼ਾ ਕਰਦਾ ਵਾ, ਕੋਈ ਉਹਦੀ ਇਤਲਾਹ ਦੇ ਇਤਲਾਹ ਦੇਵੋ, ਅਸੀਂ ਉਹਦਾ ਨਾਂ ਗੁਪਤ ਰੱਖਾਂਗੇ। ਪਰ ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਵਾ ਵੀ ਸਾਡੇ ਪਿੰਡ 'ਚ ਬੜੀ ਮਹਾਰਾਜ ਦੀ ਕਿਰਪਾ ਵਾ, ਨਾ ਹੀ ਤਾਂ ਕੋਈ ਨਸ਼ਾ ਕਰਦਾ ਵਾ, ਨਾ ਹੀ ਕੋਈ ਨਸ਼ਾ ਵੇਚਦਾ ਵਾ। ਨੌਜਵਾਨ ਗੁਰੂ ਵਾਲੇ ਪਾਸੇ ਲੱ ਲੱਗੇ ਆ, ਕਾਫੀ ਨੌਜਵਾਨ ਆਪਣੇ ਵਿਦੇਸ਼ 'ਚ ਵੀ ਰਹਿੰਦੇ ਆ ਅਤੇ ਕੋਈ ਇਸ ਤਰ੍ਹਾਂ ਦਾ ਮਸਲਾ ਹੈ ਹੀ ਨਸ਼ਾ ਬਹੁਤ ਵਧੀਆ ਆਪਣਾ।
ਸੋ ਕਿਹੜਾ ਹੁਣ ਤੁਸੀਂ ਪਹਿਲ ਦੇ ਆਧਾਰ ਤੇ ਪਿੰਡ ਦੇ ਵਿੱਚ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਲੋੜੀਂਦਾ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਪਹਿਲ ਦੇ ਆਧਾਰ 'ਤੇ ਸਰ ਅਸੀਂ ਇਹੋ ਹੀ ਕੰਮ ਕਰਾਵਾਂਗੇ, ਸਾਰੇ ਕੰਮ ਹੀ ਪਹਿਲ ਦੇ ਆਧਾਰ 'ਤੇ ਕਰਾਵਾਂਗੇ, ਪਰ ਜਿਹੜਾ ਇਸ ਵੇਲੇ ਬਿਲਕੁਲ ਨੰਬਰ ਇੱਕ 'ਤੇ ਆ, ਇੱਕ 'ਤੇ ਸਰ ਕਰਾਵਾਂਗੇ ਸ਼ਮਸ਼ਾਨ ਘਾਟ ਦਾ। ਸ਼ਮਸ਼ਾਨ ਘਾਟ ਬਹੁਤ ਮਾੜੇ ਹਾਲਾਤ ਵਾ ਉਹਦੇ, ਜਿਸ ਤਰ੍ਹਾਂ ਜਦੋਂ ਵੀ ਉਹਦੀ ਗ੍ਰਾਂਟ ਆਉਂਦੀ ਆ, ਮਤਾ ਪਾਇਆ ਵਾ ਅਤੇ ਉਹਦਾ ਕੰਮ ਕਰਾਵਾਂਗੇ। ਦੂਸਰਾ ਜਿਹੜੀ ਇੱਕ ਦੋ ਗਲੀ ਬਣਨ ਵਾਲੀ, ਗਲੀ ਬਣਾਵਾਂਗੇ। ਕੱਚੇ ਕੋਠਿਆਂ ਦੀ ਜਿਹੜੇ ਸਰਕਾਰ ਵੱਲੋਂ ਸਹੂਲਤ ਆਈ ਸੀ, ਉਹ ਅਸੀਂ ਅਪਲਾਈ ਕੀਤਾ ਬਾਰਾਂ ਚੌਦਾਂ ਬੰਦਿਆਂ ਦਾ, ਜਿੱਦਣ ਵੀ ਉਹਨਾਂ ਦੇ ਆਉਂਦੇ ਉਹਨਾਂ ਨੂੰ ਪੱਕਾ ਛੱਤੀ ਛੱਤਾਂ ਪੱਕੀਆਂ ਕਰਕੇ ਦੇਵਾਂਗੇ। ਹੋਰ ਵੀ ਜੋ ਸਮੇਂ ਦੇ ਨਾਲ ਨਾਲ ਕੰਮ ਜਿਸ ਤਰ੍ਹਾਂ ਦੇ ਵੀ ਹੋਣਗੇ ਕਰਦੇ ਰਵਾਂਗੇ, ਪਹਿਲ ਦੇ ਆਧਾਰ 'ਤੇ ਕਰਾਂਗੇ। ਹਾਂਜੀ।
ਸੋ ਕੀ ਮੈਸੇਜ ਦੇਣਾ ਚਾਹੋਗੇ? ਪਿੰਡ ਵਾਲਿਆਂ ਨੇ ਉਹਨਾਂ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮੈਸੇਜ ਕੀ ਦੇਣਾ ਚਾਹੋਗੇ?
ਪਿੰਡ ਵਾਲਿਆਂ ਦਾ ਫਿਰ ਇੱਕ ਵਾਰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਨੂੰ ਇਸ ਕਾਬਿਲ ਸਮਝਿਆ ਅਤੇ ਸਾਨੂੰ ਸਰਪੰਚੀ ਦਾ ਅਹੁਦਾ ਦਿੱਤਾ ਵਾ, ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹਾਂਗੇ ਵੀ ਅਸੀਂ ਰਾਤ ਦਿਨ ਇੱਕ ਕਰਕੇ, ਕੋਈ ਵੈਰ ਵਿਰੋਧਤਾ ਅਪ ਨਾ ਰੱਖਦੇ ਹੋਏ, ਸਾਰਿਆਂ ਨੂੰ ਇੱਕ ਜੁੱਟ ਕਰਕੇ ਆਪਣੇ ਨਾਲ ਲੈ ਕੇ ਅਤੇ ਪਿੰਡ ਵਾਸਤੇ ਵਿਕਾਸ ਦੇ ਕੰਮ ਕਰਾਂਗੇ। ਇਹੋ ਮੈਸੇਜ ਸਾਡਾ।